ਤੇ ਤੁਹਾਡੇ ਲਈ ਅੱਗੇ ਲੜ ਦੀ ਵੀਡੀਓ 'ਚ ਕੀ ਕੀ ਹੁੰਦਾ ਕਿ ਤੜਨ ਤੜਨ ਵਾਲਾ ਇਸ ਤਰ੍ਹਾਂ ਲਾਣਾ ਹੁੰਦਾ ਇਹ ਪਰਨੇ ਦਾ, ਪਰ ਕੀ ਹੁੰਦਾ, ਲੜ ਇਸ ਤਰ੍ਹਾਂ ਲੱਗਦਾ ਆ, ਜਾਂ ਵੱਡਾ ਆ ਜਾਊਗਾ ਜਾਂ ਛੋਟਾ ਆ ਜਾਂਦਾ ਏਦਾਂ ਕੁ, ਜਾਂ ਵੱਡਾ ਆ ਜਾਂਦਾ ਆ। ਪਰ ਤੁਹਾਨੂੰ ਲੜ ਜੇ ਇਸ ਤਰ੍ਹਾਂ ਲਾਣਾ ਆ, ਛੋਟਾ ਲੜ ਤਾਂ ਲੱਗ ਜਾਂਦਾ ਆ। ਜੇ ਲੜ ਤੁਸੀਂ ਇਸ ਤਰ੍ਹਾਂ ਲਾਉਣਾ ਚਾਹੁੰਦੇ ਹੋ, ਪਰ ਕੀ ਕਰੀਏ, ਲੜ ਵੱਡਾ ਆ ਗਿਆ, ਪਰ ਪਿਛਲੀ ਸ਼ੇਪ ਸ਼ੇਪ ਜਿਹੜੀ ਹੁੰਦੀ ਹੈ ਖਰਾਬ ਹੋ ਜਾਂਦੀ ਆ। ਕੋਈ ਟੈਨਸ਼ਨ ਨਹੀਂ, ਤੁਹਾਡਾ ਵੀਰ ਹੈਗਾ ਤਾਂ ਕਰਾਉਣ ਦਾ ਉਪਾਅ ਦੱਸਦੇ ਆ। ਪਹਿਲਾਂ ਕੀ ਕਰਨਾ ਆ ਆਪਾਂ ਨੂੰ, ਬਸ ਸਿੰਗਲ ਲੜ ਕੱਢ ਲੈਣਾ ਆ।
ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ।
ਬਸ ਇਹ ਇੱਥੋਂ ਲੈ ਲੈਣਾ ਆ ਪੇਜ, ਠੀਕ ਹੈ?
ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਲੀਹਾਂ ਨੇ।
ਇੱਥੇ ਤੱਕ ਚੁੰਡੀ ਬਣਾ ਲੈਣੀ ਬਰਾਬਰ ਦੀ ਜੀ, ਦੇਖ ਸਕਦੇ ਹੋ। ਇੱਥੋਂ ਤੱਕ ਲੈ ਕੇ ਚੁੰਡੀ ਬਣਾ ਲੈਣੀ ਆ, ਬਾਕੀ ਜਿਹੜਾ ਬਚਿਆ ਵਿੱਚ ਪਾ ਲੈਣਾ।
ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ ਤੇ ਫਿਰ ਸਰਹੰਦ ਦੀਆਂ ਨੀਹਾਂ ਨੇ।
ਬਸ ਕੁਛ ਨਹੀਂ ਹੋਇਆ, ਬਸ ਇੱਥੋਂ ਤੱਕ ਲੈ ਲਿਆ।
ਬੜਾ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਲੀਹਾਂ ਨੇ।
ਜੋ ਕੁਛ ਹੁੰਦਾ ਪਹਿਲਾਂ ਹੀ ਵਿੱਚ ਕਰ ਦੇਣਾ ਇਸ ਤਰ੍ਹਾਂ। ਫਿਰ ਇੱਥੋਂ ਲੜ ਲਿਆਉਣਾ ਆ ਇਸ ਤਰ੍ਹਾਂ, ਇੱਥੋਂ ਲੜ ਆਇਆ,
ਜਿਨ੍ਹਾਂ ਮਾਣੇ ਸੱਥਰ ਯਾਰੜੇ ਦੇ, ਅੱਖ ਖੇੜਿਆਂ ਵਾਲੇ ਉਹ ਕਰਦੇ ਨੀ।
ਠੀਕ ਆ?
ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ।
ਇੱਥੋਂ ਲੜ ਆਇਆ ਤੇ ਠੀਕ ਆ ਜੀ। ਫਿਰ ਕੀ ਕਰਨਾ ਆ, ਬਸ ਜੇ ਜਿੰਨਾ ਇਹਦੀ ਸ਼ੇਪ ਆਈ ਹੈ ਨਾ, ਓਨੀ ਸ਼ੇਪ ਇੱਥੋਂ ਦੇ ਦੇਣੀ ਹੈ ਇਸ ਲੜ ਦੀ।
ਇਹ ਦਾਨੀ ਕਵੀ ਤਪਸਵੀ ਨੇ, ਸਭ ਕੁਝ ਵਾਰ ਦਿੰਦੇ।
ਪਰ ਕੀ ਕਰੀਏ, ਇਸ ਲੜ ਦਾ ਉਪਾਇਆ
ਚੱਲਿਆ।
ਬਸ
ਇੱਥੇ ਹੀ ਹੈ।
ਐਵੇਂ ਕਰਕੇ ਲੜ ਲਾ ਦੇਣਾ ਬਸ। ਚਲੋ ਜੀ, ਹੋ ਗਿਆ ਕੰਮ, ਨਾ ਪਤਾ ਲੱਗਣ ਦੇ ਲੜ ਦਾ ਬਈ। ਵੀਡੀਓ ਵਧੀਆ ਲੱਗੀ ਕਰਤਾ ਲਾਈਕ ਕਰ ਦਿਓ ਜੀ।